ਚੋਣ ਸਮੇਂ ਬੜੇ ਵੱਡੇ ਵਾਅਦੇ ਕੀਤੇ ਸੀਗੇ ਵੀ ਅਸੀਂ ਇਸ ਵਿਭਾਗ ਨੂੰ ਬਚਾਵਾਂਗੇ ਤੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। ਸੋ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਬੜੀ ਦੂਰ ਰਹਿ ਗਈ। ਸਾਡੇ ਕੋਲ ਕਿਲੋਮੀਟਰ ਉਹਦਾ ਦਸ ਹਜ਼ਾਰ ਕਿਲੋਮੀਟਰ ਦਾ ਟੈਂਡਰ ਹੁੰਦਾ, ਉਹ ਲਗਭਗ ਸਾਡੇ ਅਫਸਰਾਂ ਦੀ ਮੈਨੇਜਮੈਂਟ ਦੀ ਮਿਲੀ ਭੁਗਤ ਦੇ ਨਾਲ ਲਗਭਗ ਦਸ ਤੋਂ ਵੀਹ ਹਜ਼ਾਰ ਕਿਲੋਮੀਟਰ ਪ੍ਰਤੀ ਮਹੀਨੇ ਦੇ ਵਿੱਚ ਤੈਅ ਕਰਦੀ ਆ, ਜਿਹੜੀ ਇੱਕ ਲੱਖ ਤੋਂ ਸਵਾ ਲੱਖ ਦੇ ਕਰੀਬ ਇੱਕ ਮਹੀਨੇ ਦੇ ਪੈਸੇ ਲੈ ਜਾਂਦੀ ਆ। ਤੇ ਛੇ ਸਾਲ ਦਾ ਉਹਦਾ ਟੈਂਡਰ ਹੁੰਦਾ, ਲਗਭਗ ਇੱਕ ਕਰੋੜ ਦੇ ਕਰੀਬ ਉਹ ਵਿਭਾਗ ਦਾ ਜਿਹੜਾ ਪੈਸਾ ਲੈ ਜਾਂਦੀ ਆ। ਉਸ ਤੋਂ ਬਾਅਦ ਤਾਂ ਕਿ ਆਉਣ ਵਾਲੇ ਸਮੇਂ 'ਚ ਜਿਵੇਂ ਸ਼ੋਸ਼ਣ ਸਾਡੇ ਪਹਿਲੇ ਮੁਲਾਜ਼ਮਾਂ ਨਾਲ ਹੁੰਦਾ ਆ ਰਿਹਾ, ਉਹ ਸਾਡੇ ਨੌਜਵਾਨਾਂ ਨਾਲ ਆਉਣ ਵਾਲੇ ਸਮੇਂ 'ਚ ਨਾ ਹੋਵੇ ਜੀ। ਜੇ ਠੇਕੇਦਾਰ ਨੂੰ ਬਾਹਰ ਕੀਤਾ ਜਾਊਗਾ ਤੇ ਆਟੋਮੈਟਿਕ ਸਾਡਾ ਵਿਭਾਗ ਹੈ ਜਿਹੜਾ ਉਹਦਾ ਜੀ ਪੈਸਾ ਬਚੂਗਾ। ਜੀ ਵੱਡੇ ਪੱਧਰ ਤੇ ਜਿਹੜਾ ਸ਼ੋਸ਼ਣ ਹੁੰਦਾ ਵਾ, ਕਿਉਂਕਿ ਤਨਖਾਹਾਂ ਵੀ ਸਮੇਂ ਸਿਰ ਨਹੀਂ ਪੈਂਦੀਆਂ। ਵਿਭਾਗ ਦੇ ਵਿੱਚ ਟਰਾਂਸਪੋਰਟ ਵਿਭਾਗ ਦਾ ਜਿਹੜਾ ਸਰਕਾਰੀ ਵਿਭਾਗ ਹੈ ਪਨਬਸ ਪੀਆਰਟੀਸੀ ਦਾ, ਜਿਹਦੇ 'ਚ ਸਰਕਾਰ ਨੇ ਸੱਤਾ 'ਚ ਆਉਣ ਸਮੇਂ ਬੜੇ ਵੱਡੇ ਵਾਅਦੇ ਕੀਤੇ ਸੀਗੇ ਵੀ ਅਸੀਂ ਇਸ ਵਿਭਾਗ ਨੂੰ ਬਚਾਵਾਂਗੇ ਤੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। ਸੋ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਬੜੀ ਦੂਰ ਰਹਿ ਗਈ। ਸਾਡੇ ਵਿਭਾਗ ਦਾ ਜਦੋਂ ਦੀ ਸਰਕਾਰ ਆਈ ਆ, ਵਾਰ-ਵਾਰ ਨਿੱਜੀਕਰਨ ਦਾ ਕੁਹਾੜਾ ਲੈ ਕੇ ਆ ਰਹੀ ਆ। ਜਿਵੇਂ ਕਿ ਸਾਡੇ ਵਿਭਾਗ ਦੇ ਵਿੱਚ ਕਿਲੋਮੀਟਰ ਸਕੀਮ ਤੇ ਬੱਸਾਂ ਲੈ ਕੇ ਆ ਰਹੀ ਆ, ਨਾਲ ਹੀ ਜਿਹੜੀ ਭਰਤੀ ਆ ਉਹ ਆਊਟਸੋਰਸ ਤੇ ਲੈ ਕੇ ਆ ਰਹੀ ਹੈ ਤੇ ਸਿੱਧੇ ਤੌਰ ਤੇ ਨੌਜਵਾਨਾਂ ਨਾਲ ਜਿਹੜਾ ਸ਼ੋਸ਼ਣ ਕਰਨ ਜਾ ਰਹੀ ਆ, ਜਿਹਦਾ ਅਸੀਂ ਸਮੇਂ-ਸਮੇਂ ਤੇ ਪਹਿਲਾਂ ਵੀ ਵਿਰੋਧ ਕਰਦੇ ਆਏ ਆ ਤੇ ਹੁਣ ਵੀ ਵਿਰੋਧ ਕਰਦੇ ਆ, ਕਿਉਂਕਿ ਸਾਡੀ ਮੰਗ ਆ ਕਿ ਕਿਲੋਮੀਟਰ ਬੱਸਾਂ ਦੀ ਜਗ੍ਹਾ ਵਿਭਾਗ ਦੀਆਂ ਬੱਸਾਂ ਪਾਈਆਂ ਜਾਣ ਤੇ ਜਿਹੜੀਆਂ ਆਊਟਸੋਰਸ ਤੇ ਭਰਤੀ ਆ, ਆਊਟਸੋਰਸ ਤੇ ਭਰਤੀ ਬੰਦ ਕਰਕੇ ਤੇ ਵਿਭਾਗੀ ਕੋਈ ਪ੍ਰਕਿਰਿਆ ਬਣਾ ਕੇ ਤੇ ਬੜੀ ਪਾਰਦਰਸ਼ੀ ਤਰੀਕੇ ਨਾਲ ਭਰਤੀ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਵੇਂ ਸ਼ੋਸ਼ਣ ਸਾਡੇ ਪਹਿਲੇ ਮੁਲਾਜ਼ਮਾਂ ਨਾਲ ਹੁੰਦਾ ਆ ਰਿਹਾ, ਉਹ ਸਾਡੇ ਨੌਜਵਾਨਾਂ ਨਾਲ ਆਉਣ ਵਾਲੇ ਸਮੇਂ 'ਚ ਨਾ ਹੋਵੇ। ਬਿਲਕੁਲ ਠੇਕੇਦਾਰੀ ਸਿਸਟਮ ਦੇ ਵਿੱਚ ਸਾਡੇ ਨਾਲ ਵੱਡੇ ਪੱਧਰ ਤੇ ਜਿਹੜਾ ਸ਼ੋਸ਼ਣ ਹੁੰਦਾ ਵਾ, ਕਿਉਂਕਿ ਤਨਖਾਹਾਂ ਵੀ ਸਮੇਂ ਸਿਰ ਨਹੀਂ ਪੈਂਦੀਆਂ ਤੇ ਹੋਰ ਵੀ ਕਈ ਜਿਹੜੀਆਂ ਦਿੱਕਤਾਂ ਆਉਂਦੀਆਂ, ਈਪੀਐਫ ਈਐਸਆਈ ਸਮੇਂ ਦੇ ਨਾਲ ਜਮ੍ਹਾਂ ਨਹੀਂ ਹੁੰਦਾ। ਸੋ ਅਸੀਂ ਵਾਰ-ਵਾਰ ਮੰਗ ਕਰਦੇ ਆ ਰਹੇ ਸੀ। ਸਰਕਾਰ ਨੇ ਵੀ, ਮੁੱਖ ਮੰਤਰੀ ਪੰਜਾਬ ਨੇ ਪਿਛਲੇ ਦਿਨੀ ਵਿਧਾਨ ਸਭਾ 'ਚ ਵੀ ਬਿਆਨ ਦਿੱਤਾ ਸੀ ਵੀ ਕੋਈ ਵੀ ਅਸੀਂ ਆਊਟਸੋਰਸ ਤੇ ਭਰਤੀ ਨਹੀਂ ਕਰਾਂਗੇ ਤੇ ਆਊਟਸੋਰਸ ਖਤਮ ਕਰਾਂਗੇ। ਪਰ ਸਾਡੇ ਵਿਭਾਗ 'ਚ ਪਹਿਲਾਂ ਵੀ ਆਊਟਸੋਰਸ ਚੱਲ ਰਿਹਾ ਤੇ ਨਵੇਂ ਸਿਰਿਓਂ ਫੇਰ ਬੜਾ ਗੈਰ ਕਾਨੂੰਨੀ ਤਰੀਕੇ ਨਾਲ ਆਊਟਸੋਰਸ ਤੇ ਭਰਤੀ ਲੈ ਕੇ ਆ ਰਹੇ ਆ ਤੇ ਸਾਡਾ ਰੋਸ ਆ, ਕਿਉਂਕਿ ਆਊਟਸੋਰਸ ਦੀ ਭਰਤੀ ਤੇ ਸਿੱਧੇ ਤੌਰ ਤੇ ਕਰਪਸ਼ਨ ਹੁੰਦੀ ਹੈ ਤੇ ਕਰਪਸ਼ਨ ਨਾਲ ਮੁਲਾਜ਼ਮ ਦਾ ਪਹਿਲਾਂ ਵੀ ਸ਼ੋਸ਼ਣ ਹੁੰਦਾ ਤੇ ਉਹਨੂੰ ਘੱਟ ਤਨਖਾਹ ਤੇ ਜੁਆਇਨ ਕਰਾ ਕੇ ਤੇ ਉਹਨੂੰ ਜਿਹੜਾ ਮਾਨਸਿਕ ਤੇ ਸਰੀਰਕ ਸ਼ੋਸ਼ਣ ਕੀਤਾ ਜਾਂਦਾ, ਜੋ ਕਿ ਬੰਦ ਹੋਣਾ ਚਾਹੀਦਾ। ਉਹਨੂੰ ਪਾਰਦਰਸ਼ੀ ਤਰੀਕੇ ਨਾਲ ਵਿਭਾਗ ਭਰਤੀ ਕਰੇ ਔਰ ਆਉਣ ਵਾਲੇ ਸਮੇਂ 'ਚ ਉਹਨੂੰ ਭਰੋਸਾ ਹੋਵੇ ਕਿ ਮੈਨੂੰ ਦੋ ਜਾਂ ਤਿੰਨ ਸਾਲ, ਪੰਜ ਸਾਲ ਬਾਅਦ ਰੈਗੂਲਰ ਹੋ ਸਕਦਾ ਵਿਭਾਗ ਦੇ ਵਿੱਚ। ਇਹੋ ਜਿਹੀ ਪ੍ਰਕਿਰਿਆ ਬਣਾਉਣ ਦੀ ਸਾਡੀ ਮੰਗ ਆ।
ਸਰ, ਇੱਕ ਕਿਲੋਮੀਟਰ ਸਕੀਮ ਹੈ, ਉਹ ਉਹਦਾ ਵਿਰੋਧ ਤੁਸੀਂ ਕਰਦੇ ਹੋ?
ਬਿਲਕੁਲ ਕਿਲੋਮੀਟਰ ਬੱਸਾਂ ਦਾ ਅਸੀਂ ਵਿਰੋਧ ਕਰਦੇ ਹਾਂ, ਕਿਉਂਕਿ ਕਿਲੋਮੀਟਰ ਬੱਸਾਂ ਇੱਕ ਪ੍ਰਾਈਵੇਟ ਮਾਲਕ ਦੀਆਂ ਬੱਸਾਂ ਨੇ। ਜਦੋਂ ਉਹ ਬੱਸਾਂ ਸਾਡੇ ਵਿਭਾਗ 'ਚ ਪੈਂਦੀਆਂ, ਲਗਭਗ ਅੱਠ ਰੁਪਏ ਕਿਲੋਮੀਟਰ ਦਾ ਉਹਦੇ ਨਾਲ ਟੈਂਡਰ ਕੀਤਾ ਜਾਂਦਾ ਪ੍ਰਤੀ ਕਿਲੋਮੀਟਰ। ਉਹਦਾ ਦਸ ਹਜ਼ਾਰ ਕਿਲੋਮੀਟਰ ਦਾ ਟੈਂਡਰ ਹੁੰਦਾ, ਉਹ ਲਗਭਗ ਸਾਡੇ ਅਫਸਰਾਂ ਦੀ ਮੈਨੇਜਮੈਂਟ ਦੀ ਮਿਲੀ ਭੁਗਤ ਦੇ ਨਾਲ ਲਗਭਗ ਦਸ ਤੋਂ ਵੀਹ ਹਜ਼ਾਰ ਕਿਲੋਮੀਟਰ ਪ੍ਰਤੀ ਮਹੀਨੇ ਦੇ ਵਿੱਚ ਤੈਅ ਕਰਦੀ ਆ, ਜਿਹੜੀ ਇੱਕ ਲੱਖ ਤੋਂ ਸਵਾ ਲੱਖ ਦੇ ਕਰੀਬ ਇੱਕ ਮਹੀਨੇ ਦੇ ਪੈਸੇ ਲੈ ਜਾਂਦੀ ਆ। ਤੇ ਛੇ ਸਾਲ ਦਾ ਉਹਦਾ ਟੈਂਡਰ ਹੁੰਦਾ, ਲਗਭਗ ਇੱਕ ਕਰੋੜ ਦੇ ਕਰੀਬ ਉਹ ਵਿਭਾਗ ਦਾ ਜਿਹੜਾ ਪੈਸਾ ਲੈ ਜਾਂਦੀ ਆ। ਉਸ ਤੋਂ ਬਾਅਦ ਤੇਲ ਵਿਭਾਗ ਦਾ ਹੁੰਦਾ, ਪਰਮਿਟ ਵਿਭਾਗ ਦਾ ਹੁੰਦਾ, ਕੰਡਕਟਰ ਵਿਭਾਗ ਦਾ ਹੁੰਦਾ, ਤੇ ਨਾਲ ਹੀ ਉਸ ਤੋਂ ਬਾਅਦ ਛੇ ਸਾਲਾਂ ਬਾਅਦ ਉਹ ਬੱਸ ਜਿਹੜੀ ਫਿਰ ਪ੍ਰਾਈਵੇਟ ਮਾਲਕ ਦੀ ਹੋ ਜਾਂਦੀ ਆ। ਤੇ ਜਿਹੜੀ ਬੱਸ ਸਰਕਾਰ ਦੀ ਪੈਂਦੀ ਆ, ਤਾਂ ਸਾਡੀ ਮੰਗ ਹੈ ਕਿ ਸਰਕਾਰੀ ਬੱਸ ਪਾਈ ਜਾਵੇ, ਕਿਉਂਕਿ ਪਿਛਲੀਆਂ ਬੱਸਾਂ ਪਾਈਆਂ ਲਗਭਗ ਸਤਾਈ ਲੱਖ ਦੀ ਇੱਕ ਬੱਸ ਪਈ ਆ ਤੇ ਇੱਕ ਕਰੋੜ ਦੀਆਂ ਲਗਭਗ ਤਿੰਨ ਬੱਸਾਂ ਪਾ ਕੇ ਵੀ ਪੈਸੇ ਬਚਦੇ ਨੇ। ਸੋ ਸਾਡੀ ਮੰਗ ਹੈ ਕਿ ਵਿਭਾਗ ਦੀਆਂ ਬੱਸਾਂ ਪਾਈਆਂ ਜਾਣ ਤੇ ਉਹ ਬੱਸਾਂ ਲਗਭਗ ਪੰਦਰਾਂ ਸਾਲ ਤੱਕ ਲੋਕਾਂ ਨੂੰ ਸਫ਼ਰ ਸਹੂਲਤ ਦਿੰਦੀਆਂ। ਨਾਲ ਹੀ ਆਉਣ ਵਾਲੇ ਸਮੇਂ 'ਚ ਜਿਹੜੇ ਨੌਜਵਾਨ ਆ, ਉਹਨਾਂ ਨੂੰ ਰੁਜ਼ਗਾਰ ਦੇ ਸਾਧਨ ਪੈਦਾ ਹੋ ਸਕਦੇ ਆ ਤੇ ਕਿਲੋਮੀਟਰ ਬੱਸ ਨਾਲ ਜਿਹੜਾ ਸਾਨੂੰ ਵੱਡੇ ਪੱਧਰ ਤੇ ਨੁਕਸਾਨ ਹੁੰਦਾ। ਤੇ ਨਾਲ ਹੀ ਜਿਹੜੇ ਪੰਜਾਬ ਦੇ ਲੋਕ ਆ ਜਾਂ ਜਿਹੜੀਆਂ ਕੈਟਾਗਰੀਆਂ ਫ੍ਰੀ ਨੇ, ਉਹ ਸਾਡੇ ਵਿਭਾਗ ਦੇ ਵਿੱਚ ਇਹਨਾਂ ਸਰਕਾਰੀ ਟਰਾਂਸਪੋਰਟ ਬੱਸਾਂ ਦੀ ਸੁਵਿਧਾ ਲੈਂਦੀਆਂ ਨੇ। ਜਿਹੜੇ ਸਾਡੇ ਵਿਭਾਗ ਦੇ ਵਿੱਚ ਡਰਾਈਵਰ ਜਾਂ ਕੰਡਕਟਰ ਸਟਾਫ ਰੱਖਿਆ ਜਾਂਦਾ, ਉਹ ਬੜੀ ਪਾਰਦਰਸ਼ੀ ਤਰੀਕੇ ਨਾਲ ਉਹਨਾਂ ਕੋਲ ਟੈਸਟ ਲੈ ਕੇ, ਫਿਜ਼ੀਕਲ ਟੈਸਟ ਲੈ ਕੇ ਤੇ ਫਿਰ ਉਹਨਾਂ ਨੂੰ ਇਸ ਵਿਭਾਗ ਦੇ ਵਿੱਚ ਰੱਖਿਆ ਜਾਂਦਾ। ਤੇ ਜਿਹੜੀਆਂ ਪ੍ਰਾਈਵੇਟ ਕਿਲੋਮੀਟਰ ਬੱਸਾਂ ਨੇ, ਉਹਨਾਂ ਦੇ ਡਰਾਈਵਰ ਸਿੱਧੇ ਤੌਰ ਤੇ ਬਾਹਰੋਂ ਲਿਆ ਕੇ ਥੋਪਿਆ ਜਾਂਦਾ, ਕੋਈ ਵੀ ਉਹਦੇ ਕੋਲ ਵਿਭਾਗੀ ਟੈਸਟ ਨਹੀਂ ਲਿਆ ਜਾਂਦਾ, ਕੋਈ ਵੀ ਉਹਦਾ ਸਮੇਂ-ਸਮੇਂ ਤੇ ਮੈਡੀਕਲ ਨਹੀਂ ਕੀਤਾ ਜਾਂਦਾ, ਜਿਸ ਕਰਕੇ ਲੋਕਾਂ ਦੇ ਵਿੱਚ ਵੀ ਡਰ ਦਾ ਮਾਹੌਲ ਹੈ ਵੀ ਕਿਤੇ ਇਹੋ ਜਿਹੀ ਅਣਸੁਖਾਵੀਂ ਘਟਨਾ ਵਾਪਰ ਗਈ ਤੇ ਜਿੱਥੇ ਲੋਕ ਸਫ਼ਰ ਕਰਦੇ ਆ ਤੇ ਉਹਨਾਂ ਨੂੰ ਇਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਸਾਡੀ ਮੰਗ ਆ ਕਿ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰਕੇ ਵਿਭਾਗ ਦੀਆਂ ਬੱਸਾਂ ਪਾਈਆਂ ਜਾਣ ਤੇ ਵਿਭਾਗ ਨੂੰ ਮੁਨਾਫੇ 'ਚ ਲਿਆਂਦਾ ਜਾਵੇ।
ਤੁਹਾਡੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਧਰਨੇ ਵੀ ਲਗਾਏ ਜਾ ਰਹੇ, ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ, ਪਰ ਹੱਲ ਕੋਈ ਨਹੀਂ ਹੋਇਆ। ਤੇ ਨਵੀਂ ਸਰਕਾਰ ਆਈ ਹੈ, ਕੀ ਉਮੀਦਾਂ ਤੁਹਾਡੀਆਂ ਹੁਣ?
ਬਿਲਕੁਲ, ਅਸੀਂ ਨਵੀਂ ਸਰਕਾਰ ਤੋਂ ਵੀ ਮੰਗ ਕਰਦੇ ਆ ਰਹੇ ਸੀਗੇ। ਉਹਨਾਂ ਨੇ ਸੱਤਾ 'ਚ ਆਉਣ ਸਮੇਂ ਵਾਅਦੇ ਕੀਤੇ ਸੀ ਵੀ ਟਰਾਂਸਪੋਰਟ ਵਿਭਾਗ ਨੂੰ ਬਚਾਵਾਂਗੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। ਅਸੀਂ ਵਾਰ-ਵਾਰ ਟਰਾਂਸਪੋਰਟ ਮੰਤਰੀ ਪੰਜਾਬ ਨਾਲ, ਵਿੱਤ ਮੰਤਰੀ ਪੰਜਾਬ ਨਾਲ ਤੇ ਟਰਾਂਸਪੋਰਟ ਦੇ ਉੱਚ ਅਧਿਕਾਰੀਆਂ ਨਾਲ ਮੀਟਿੰਗਾਂ ਕਰ ਚੁੱਕੇ ਆ, ਪਰ ਉਹਨਾਂ ਵੱਲੋਂ ਸਾਰੀਆਂ ਮੀਟਿੰਗਾਂ ਹੀ ਬੇਸਿੱਟਾ ਨਿਕਲਦੀਆਂ। ਕੋਈ ਵੀ ਇਹੋ ਜਿਹਾ ਰਿਸਪੌਂਸ ਨਹੀਂ ਦਿੱਤਾ ਜਾਂਦਾ ਕਿ ਜਿਹੜੇ ਮੁਲਾਜ਼ਮ ਪੱਕੇ ਕਰ ਸਕਦੇ ਆ, ਪਰ ਉਹਨਾਂ ਵੱਲੋਂ ਵਾਰ-ਵਾਰ ਟਾਲ ਮਟੋਲ ਕੀਤੀ ਜਾਂਦੀ ਆ। ਨਾਲ ਹੀ ਸਾਡੇ ਵਿਭਾਗ ਦੇ ਵਿੱਚ ਇੱਕ ਮਾਰੂ ਕੰਡੀਸ਼ਨ ਲਾਈ ਆ ਕਿ ਜਿਹੜੇ ਮੁਲਾਜ਼ਮ ਡਿਊਟੀਆਂ ਕਰਦੇ ਆ, ਉਹਨਾਂ ਨੂੰ ਸਿਰਫ ਕੱਢਣ ਦੀ ਪ੍ਰਕਿਰਿਆ ਬਣਾਈ ਜਾ ਰਹੀ ਹੈ, ਉਹਨਾਂ ਨੂੰ ਵਿਭਾਗ ਦੇ ਵਿੱਚ ਰੱਖਣ ਦੀ ਕੋਈ ਪ੍ਰਕਿਰਿਆ ਨਹੀਂ ਗੀ। ਸੋ ਅਸੀਂ ਮੰਗ ਕਰਦੇ ਹਾਂ ਕਿ ਜਿਵੇਂ ਰੈਗੂਲਰ ਮੁਲਾਜ਼ਮਾਂ ਦੀ ਇਨਕੁਆਇਰੀ ਕਰਕੇ ਉਹਨਾਂ ਨੂੰ ਫਿਰ ਤੋਂ ਦੁਬਾਰਾ ਡਿਊਟੀ ਤੇ ਲਿਆ ਜਾਂਦਾ, ਇਸੇ ਤਰ੍ਹਾਂ ਜਿਹੜੇ ਕੱਚੇ ਮੁਲਾਜ਼ਮ ਡਿਊਟੀਆਂ ਕਰਦੇ ਆ, ਉਹਨਾਂ ਨੂੰ ਡਿਊਟੀਆਂ ਤੇ ਲਿਆ ਜਾਵੇ, ਉਹਨਾਂ ਦੀ ਇਨਕੁਆਇਰੀ ਕਰਕੇ ਨਿਰਦੋਸ਼ ਪਾ ਕੇ ਉਹਨਾਂ ਨੂੰ ਡਿਊਟੀਆਂ ਤੇ ਲਿਆ ਜਾ ਸਕਦਾ। ਪਰ ਸਰਕਾਰ ਦਾ ਜਾਂ ਮੈਨੇਜਮੈਂਟ ਦਾ ਜਿਹੜਾ ਤਾਨੇਸ਼ਾਹੀ ਰਵੱਈਆ, ਉਹ ਸਿਰਫ ਨੌਜਵਾਨਾਂ ਦਾ ਸ਼ੋਸ਼ਣ ਕਰਨਾ ਵਾ। ਦਸ ਦਸ ਸਾਲ ਵਿਭਾਗ ਦੇ ਵਿੱਚ ਲਵਾ ਕੇ ਜਦੋਂ ਉਹਨਾਂ ਦੀ ਮੰਗ ਕਿਸੇ ਰੈਗੂਲਰ ਹੋਣ ਤੇ ਪਹੁੰਚਦੀ ਆ ਤੇ ਉਹਨਾਂ ਨੂੰ ਵਿਭਾਗ ਤੋਂ ਬਾਹਰ ਦਾ ਰਸਤਾ ਵਿਖਾਇਆ ਜਾਂਦਾ। ਉਹ ਜਦੋਂ ਬਾਹਰ ਭਟਕਦੇ ਆ, ਉਹਨਾਂ ਨੂੰ ਕਿਤੇ ਨੌਕਰੀ ਜਾਂ ਨਹੀਂ ਮਿਲਦੀ ਤੇ ਅਕਸਰ ਹੀ ਉਹਨਾਂ ਦੇ ਪਰਿਵਾਰ ਟੁੱਟਦੇ ਨੇ ਤੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਖਰਾਬ ਹੁੰਦਾ। ਜਿਸ ਕਰਕੇ ਸਾਡਾ ਰੋਸ ਆ ਵੀ ਇਸ ਚੀਜ਼ ਦੇ ਵਿੱਚ ਥੋੜੀ ਸੋਧ ਕਰਕੇ ਤੇ ਸਾਰਿਆਂ ਨੂੰ ਡਿਊਟੀਆਂ ਤੇ ਮੁੜ ਲਿਆ ਜਾਵੇ ਤੇ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੀ ਪ੍ਰਕਿਰਿਆ ਬਣਾਈ ਜਾਵੇ ਵੀ ਕਿਸੇ ਨੂੰ ਵਿਭਾਗ 'ਚੋਂ ਨੌਕਰੀ ਤੋਂ ਕੱਢਿਆ ਨਾ ਜਾਵੇ।
ਸਰ, ਇੱਕ ਆਊਟਸੋਰਸਸ ਤੁਸੀਂ ਕਿਹਾ ਵਾ, ਅ, ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀ ਕਿ ਅਸੀਂ ਬੰਦ ਕਰਾਂਗੇ ਆਊਟਸੋਰਸਸ ਭਰਤੀਆਂ। ਉਹਦੇ ਵੱਲੋਂ ਤੁਹਾਡੇ ਸਿਸਟਮ ਦੇ ਵਿੱਚ ਜਾਂ ਪਨਬੱਸ ਜਾਂ ਪੀਆਰਟੀਸੀ ਦੇ ਵਿੱਚ ਹਲੇ ਬੰਦ ਹੋਈਆਂ ਕਿ ਨਹੀਂ?
ਬਿਲਕੁਲ, ਸਾਡੇ ਵਿਭਾਗ ਦੇ ਵਿੱਚ ਆਊਟਸੋਰਸ ਦੀ ਭਰਤੀ ਨਹੀਂ ਬੰਦ ਹੋ ਰਹੀ। ਸਾਡੀ ਮੰਗ ਆ, ਕਿਉਂਕਿ ਸਾਡੇ ਵਿਭਾਗ ਦਾ ਵੀਹ ਤੋਂ ਪੱਚੀ ਕਰੋੜ ਰੁਪਈਆ ਜੀਐਸਟੀ ਆ, ਜਿਹੜਾ ਸਿੱਧੇ ਤੌਰ ਤੇ ਕੇਂਦਰ ਨੂੰ ਜਾ ਰਿਹਾ ਠੇਕੇਦਾਰ ਰਾਹੀਂ ਕਮਿਸ਼ਨ ਤੇ ਜਿਹੜਾ ਜੀਐਸਟੀ ਆ। ਸੋ ਅਸੀਂ ਵਾਰ-ਵਾਰ ਮੈਨੇਜਮੈਂਟ ਦੇ ਅਧਿਕਾਰੀਆਂ ਨੂੰ ਦੱਸ ਚੁੱਕੇ ਹਾਂ ਵੀ ਵੀਹ ਕਰੋੜ ਰੁਪਈਏ ਨਾਲ ਸਾਡੀਆਂ ਲਗਭਗ ਦੋ ਤਨਖਾਹਾਂ ਪੈ ਸਕਦੀਆਂ। ਅੱਜ ਜੇ ਤੁਸੀਂ ਬਾਰਾਂ ਤਨਖਾਹਾਂ ਸਾਲ 'ਚ ਦਿੰਦੇ ਜੇ ਤੇ ਚੌਦਾਂ ਤਨਖਾਹਾਂ ਦੇ ਰਹੇ ਜੇ। ਜੇ ਠੇਕੇਦਾਰ ਨੂੰ ਬਾਹਰ ਕੀਤਾ ਜਾਊਗਾ ਤੇ ਆਟੋਮੈਟਿਕ ਸਾਡਾ ਵਿਭਾਗ ਹੈ ਜਿਹੜਾ ਉਹਦਾ ਜੀ ਪੈਸਾ ਬਚੂਗਾ, ਜੀਐਸਟੀ ਦੇ ਰੂਪ ਵਿੱਚ ਬਾਹਰ ਨਹੀਂ ਜਾਊਗਾ ਤੇ ਮੁਲਾਜ਼ਮ ਵੀ ਜਿਹੜਾ ਨੌਕਰੀ ਉਹ ਉਤਸ਼ਾਹ ਦੇ ਨਾਲ ਕਰੂਗਾ। ਪਰ ਉਹਨਾਂ ਵੱਲੋਂ ਵਾਰ-ਵਾਰ ਇਸ ਠੇਕੇਦਾਰੀ ਨੂੰ ਬੜਾਵਾ ਦੇ ਕੇ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਕਰਪਸ਼ਨ ਦੇ ਜਿਹੜੇ ਰਾਹ ਉਹ ਪੱਧਰੇ ਕੀਤੇ ਜਾ ਰਹੇ ਆ, ਜਿਸ ਕਰਕੇ ਸਾਡਾ ਰੋਸ ਆ। ਮੁੱਖ ਮੰਤਰੀ ਵਾਰ-ਵਾਰ ਸਟੇਟਮੈਂਟਾਂ ਦੇ ਰਿਹਾ ਕਿ ਅਸੀਂ ਆਊਟਸੋਰਸ ਖਤਮ ਕਰ ਦਾਂਗੇ, ਪਰ ਸਾਡੇ ਵਿਭਾਗ ਚੋਂ ਅਜੇ ਤੱਕ ਨਾ ਪਹਿਲਾਂ ਕੀਤੀ ਆ ਤੇ ਆਉਣ ਵਾਲੇ ਸਮੇਂ 'ਚ ਵੀ ਭਰਤੀ ਲੈ ਕੇ ਆ ਰਹੇ, ਜਿਹਦਾ ਅਸੀਂ ਵਿਰੋਧ ਕਰਦੇ ਹਾਂ। ਤੇ ਨਾਲ ਹੀ ਅਸੀਂ ਮਜ਼ਦੂਰ, ਮੁਲਾਜ਼ਮ, ਕਿਸਾਨ ਜਥੇਬੰਦੀਆਂ ਨੂੰ ਮੰਗ ਕਰਦੇ ਹਾਂ ਕਿ ਸਾਡੇ ਵਿਭਾਗ ਦੇ ਵਿੱਚ ਸਰਕਾਰ ਵੱਡੇ ਪੱਧਰ ਤੇ ਨਿੱਜੀਕਰਨ ਲੈ ਕੇ ਆਈ ਹੈ, ਕਿਉਂਕਿ ਇਹ ਵਿਭਾਗ ਇੱਕ ਕਮਾਊ ਵਿਭਾਗ ਹੈ ਜਿੱਥੇ ਲੱਖਾਂ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕਦਾ ਵਾ। ਸੋ ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਵੀ ਅਸੀਂ ਜਿਹੜਾ ਇਹ ਸੰਘਰਸ਼ ਵਿੱਢਣ ਜਾ ਰਹੇ ਹਾਂ, ਜਿਹਦੇ 'ਚ ਅਸੀਂ ਦਸ ਤਰੀਕ ਨੂੰ ਪਤਾ ਲੱਗਾ ਕਿ ਪੀਆਰਟੀਸੀ ਦਾ ਟੈਂਡਰ ਖੁੱਲ੍ਹਣ ਜਾ ਰਿਹਾ। ਜੇਕਰ ਟੈਂਡਰ ਖੋਲ੍ਹਣਗੇ ਤੇ ਤੁਰੰਤ ਅਸੀਂ ਵਿਰੋਧ ਵਜੋਂ ਪੰਜਾਬ ਬੰਦ, ਹੜਤਾਲ, ਰੋਸ ਮੁਜ਼ਾਹਰੇ, ਧਰਨੇ 'ਚ ਮੁੱਖ ਮੰਤਰੀ ਪੰਜਾਬ ਜਾਂ ਟਰਾਂਸਪੋਰਟ ਮੰਤਰੀ ਦੀ ਰਿਹਾਇਸ਼ ਦਾ ਜਿਹੜਾ ਧਰਨਾ ਕਰਾਂਗੇ ਤੇ ਉਸ ਤੋਂ ਇਲਾਵਾ ਜੇ ਕੋਈ ਵੀ ਸੰਘਰਸ਼ ਤਿੱਖਾ ਕਰਨਾ ਪਿਆ ਕਰਨ ਨੂੰ ਤਿਆਰ ਬਰ ਤਿਆਰ ਆ। ਸੋ ਅਸੀਂ ਮੰਗ ਕਰਦੇ ਹਾਂ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ, ਨੌਜਵਾਨਾਂ ਨੂੰ ਤੇ ਆਮ ਲੋਕਾਂ ਨੂੰ ਕਿ ਸਾਡਾ ਜਿਹੜਾ ਸੰਘਰਸ਼ ਆ ਇਹ ਨਿੱਜੀਕਰਨ ਤੋਂ ਵਿਭਾਗ ਨੂੰ ਬਚਾਉਣ ਦਾ ਵਾ। ਸੋ ਸਾਰੇ ਸਾਡੇ ਸਹਿਯੋਗ ਤੇ ਆਓ ਤਾਂ ਕਿ ਇਹਨੂੰ ਆਪਾਂ ਵਿਰਾਸਤੀ ਵਿਭਾਗ ਨੂੰ ਬਚਾ ਸਕੀਏ, ਜਿੱਥੇ ਆਉਣ ਵਾਲੇ ਸਮੇਂ 'ਚ ਸਾਡੇ ਨੌਜਵਾਨਾਂ ਲਈ, ਸਾਡੇ ਬੱਚਿਆਂ ਲਈ ਰੁਜ਼ਗਾਰ ਦੇ ਸਾਧਨ ਪੈਦਾ ਹੋ ਸਕਣ।
ਇੱਕ ਜਿਹੜਾ ਵੀ ਕਿਰਾਇਆ ਮਾਫ ਕਰਿਆ ਗਿਆ ਏ, ਤੇ ਉਹਦੇ ਵਿੱਚ ਤੁਸੀਂ ਦੇਖੋ ਸਵੇਰੇ ਜਿੰਨੇ ਵੀ ਹੁੰਦੀਆਂ ਨੇ ਮੁਲਾਜ਼ਮ ਮਹਿਲਾਵਾਂ ਹੁੰਦੀਆਂ ਨੇ, ਜਿਨ੍ਹਾਂ ਦੇ ਸੱਠ ਸੱਠ ਸੱਤਰ ਸੱਤਰ ਹਜ਼ਾਰ ਰੁਪਇਆ ਤਨਖਾਹ ਹੁੰਦੀਆਂ ਨੇ। ਹੁਣ ਜਿਹੜੇ ਪੇਂਡੂ ਲੋਕ ਨੇ ਜਾਂ ladies ਨੇ, ਉਹ ਤਾਂ ਕਦੇ ਕਦੇ ਆਉਂਦੀਆਂ ਨੇ, ਜਾਂ ਸ਼ਨੀਵਾਰ ਜਾਂ ਐਤਵਾਰ। ਤੁਸੀਂ ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਬਿਲਕੁਲ, ਸਰਕਾਰ ਨੇ, ਪਿਛਲੀ ਸਰਕਾਰ ਨੇ ਆਪਣਾ ਸਿਆਸੀ ਲਾਹਾ ਲੈਣ ਵਾਸਤੇ ਔਰਤਾਂ ਨੂੰ ਫ੍ਰੀ ਸਫ਼ਰ ਸਹੂਲਤ ਦਿੱਤੀ। ਚਲੋ ਅਸੀਂ ਇਹਦਾ ਸਵਾਗਤ ਕਰਦੇ ਹਾਂ ਕਿਉਂਕਿ ਸਰਕਾਰ ਦੇ ਫਰਜ਼ ਬਣਦੇ ਆ, ਪਰ ਸਰਕਾਰ ਨੇ ਨਾਲ ਹੀ ਇਸ ਵਿਭਾਗ ਲਈ ਕੋਈ ਵੱਡਾ ਬਜਟ ਨਹੀਂ ਰੱਖਿਆ ਜਿਹਦੇ ਨਾਲ ਜਿਹੜਾ ਵਿਭਾਗ ਹੈ ਉਹ ਬਚ ਸਕੇ। ਦਿਨੋਂ ਦਿਨ ਵਿਭਾਗ ਦਾ ਪੈਸਾ ਇਕੱਠਾ ਹੋ ਰਿਹਾ ਹੈ, ਕਰੋੜਾਂ ਰੁਪਈਆ ਜਿਹੜਾ ਸਰਕਾਰ ਵੱਲ ਵਿਭਾਗ ਦਾ ਇਕੱਠਾ ਹੋ ਗਿਆ, ਜਿਸ ਕਰਕੇ ਵਿਭਾਗ ਅੱਜ ਖਤਮ ਹੋਣ ਦੇ ਕਿਨਾਰੇ ਤੇ ਆ। ਨਾ ਵਿਭਾਗ 'ਚ ਪ੍ਰੋਪਰ ਡੀਜ਼ਲ ਆ ਰਿਹਾ, ਜਿਹੜੇ ਪੰਪਾਂ ਤੋਂ ਡੀਜ਼ਲ ਆ ਰਿਹਾ ਲਗਭਗ ਸੱਠ ਸੱਠ ਸੱਤਰ ਲੱਖ ਡੀਜ਼ਲਾਂ ਦਾ ਜਮ੍ਹਾਂ ਹੋਇਆ ਪਿਆ। ਸਪੇਅਰ ਪਾਰਟ ਵਿਭਾਗ 'ਚ ਨਹੀਂ ਆ ਰਿਹਾ, ਬੱਸਾਂ ਸਪੇਅਰ ਪਾਰਟ ਤੋਂ ਖੜੀਆਂ, ਮੁਲਾਜ਼ਮਾਂ ਨੂੰ ਸਮੇਂ ਤੇ ਤਨਖਾਹ ਨਹੀਂ ਮਿਲਦੀ। ਸੋ ਅਸੀਂ ਮੰਗ ਕਰਦੇ ਹਾਂ ਸਰਕਾਰ ਨੂੰ ਵੀ ਕਿਸੇ ਤਰੀਕੇ ਨਾਲ ਇਹਨੂੰ ਪਾਰਦਰਸ਼ੀ ਬਣਾ ਕੇ ਤੇ ਲੋਕਾਂ ਨੂੰ ਜਿਹੜੀ ਸਹੂਲਤ ਹੈ ਉਹ ਨਿਰਵਿਘਨ ਦਿੱਤੀ ਜਾਵੇ ਤੇ ਬਣਦੀਆਂ ਜਿਹੜੀਆਂ ਸਹੂਲਤਾਂ ਦਿੱਤੀਆਂ।
ਅੱਧੀ ਬੈਠੇ ਰਹੋ ਸਰ।
ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦਾ ਸਾਡਾ ਮੁੱਖ ਮਕਸਦ ਹੈ ਕਿ ਸਾਡੇ ਵਿਭਾਗ ਦੇ ਵਿੱਚ ਨਵੀਂ ਸਰਕਾਰ ਆਮ ਆਦਮੀ ਪਾਰਟੀ ਦੀ ਨਿੱਜੀਕਰਨ ਲੈ ਕੇ ਆਈ ਹੈ, ਬਹੁਤ ਮਾੜਾ ਸਮਾਂ ਹੰਢਾ ਚੁੱਕੇ ਨੇ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਆਊਟਸੋਰਸ ਨੂੰ ਖਤਮ ਕਰਕੇ ਪ੍ਰਕਿਰਿਆ ਰਾਹੀਂ ਮੁਲਾਜ਼ਮਾਂ ਨੂੰ ਭਰਤੀ ਕੀਤਾ ਜਾਵੇ।
ਨਹੀਂ ਨਹੀਂ, ਠੀਕ ਆ, ਠੀਕ ਆ, ਠੀਕ ਆ, ਬਸ ਬਾਟੇ ਕੱਢ ਦੋ।
ਇੱਕ ਵਿੱਚ ਲਿਖਦੇ ਆ ਮੈਸੇਜ, ਲਿਖ ਦਿਆ ਕਰੋ ਕਿਹੜੀ ਜਗ੍ਹਾ ਤੇ ਹੈਗੀ ਆ।
ਉਹ ਮੈਂ ਪਾਇਆ, ਅੱਜ ਪਾਇਆ।
ਜਗ੍ਹਾ ਨਹੀਂ ਲਈ ਕਿੱਥੇ ਆ?
ਨਹੀਂ, ਸਵੇਰੇ ਪਾਇਆ ਮੈਂ।
ਇਹ ਹਾਲ ਚਾਲੀ ਨੰਬਰ ਜਿੱਦਾਂ ਲਿਖ ਦਿਆ ਕਰੋ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ ਪੰਜਾਬ ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।